ਹੁਣ ਲਾਹੌਰ ਦਾ ਕਿਲ੍ਹਾ ਰਣਜੀਤ ਸਿੰਘ ਦੇ ਪੂਰੀ ਤਰ੍ਹਾਂ ਕਬਜ਼ੇ ਵਿੱਚ ਆ ਗਿਆ। ਸੋ ਲਾਹੌਰ ਦਾ ਕਿਲ੍ਹਾ ਇਤਨੀ ਆਸਾਨੀ ਨਾਲ ਅਤੇ ਇਤਨੇ ਘੱਟ ਸਮੇਂ ਵਿੱਚ ਫਤਿਹ ਹੋਣਾ ਰਾਣੀ ਸਦਾ ਕੌਰ ਦੀ ਬਹਾਦਰੀ ਅਤੇ ਸਿਆਣਪ ਭਰੀ ਰਣਨੀਤੀਆਂ ਤੋਂ ਬਿਨਾਂ ਅਸੰਭਵ ਸੀ। ਥੋੜ੍ਹੀ ਜਿਹੀ ਦੇਰੀ ਵੀ ਰਣਜੀਤ ਸਿੰਘ ਲਈ ਘਾਤਕ ਹੋ ਸਕਦੀ ਸੀ, ਕਿਉਂਕਿ ਭੰਗੀਆਂ ਤੇ ਰਾਮਗੜ੍ਹੀਆਂ ਨੇ ਵੀ ਰਣਜੀਤ ਸਿੰਘ ਨੂੰ ਕਿਲ੍ਹੇ ਤੋਂ ਹਟਾਉਣ ਦੀ ਤਿਆਰੀਆਂ ਖਿੱਚ ਲਈਆਂ ਸਨ। ਲਾਹੌਰ ਸ਼ਹਿਰ ਦੇ ਦਵਾਰ ਬੰਦ ਕਰਵਾ ਦਿੱਤੇ ਗਏ ਅਤੇ ਆਉਣ ਵਾਲੀਆਂ ਔਕੜਾਂ ਵਾਸਤੇ ਤਿਆਰੀ ਅਤੇ ਕਿਲ੍ਹੇ ਦੀ ਮਜ਼ਬੂਤੀ ਦਾ ਕੰਮ ਸ਼ੁਰੂ ਕੀਤਾ ਗਿਆ। ਅਗਲੇ ਹੀ ਦਿਨ ਜੋਧ ਸਿੰਘ ਰਾਮਗੜ੍ਹੀਆ, ਗੁਲਾਬ ਸਿੰਘ ਅਤੇ ਸਾਹਿਬ ਸਿੰਘ ਭੰਗੀ ਹੋਰੀਂ ਨਿਜ਼ਾਮਦੀਨ ਕਸੂਰੀਆ ਨਾਲ ਰਲ ਕੇ ਵੱਡੀ ਤਾਕਤ ਇਕੱਠੀ ਕਰਕੇ ਬਸੀਆਂ ਦੇ ਖੇਤਾਂ ਵਿੱਚ ਡੇਰੇ ਲਾਈ ਲਾਹੌਰ ਤੇ ਕਬਜ਼ੇ ਦੀਆਂ ਵਿਉਂਤਾਂ ਬਣਾਉਣ ਲੱਗੇ। ਖਬਰ ਪਹੁੰਚਣ ਤੇ ਰਣਜੀਤ ਸਿੰਘ ਆਪਣੀ ਫੌਜ ਨੂੰ ਤਨਖਾਹ ਨਾ ਦੇਣ ਕਾਰਨ ਫੌਜ ਵੱਲੋਂ ਕੀਤੀ ਬਗਾਵਤ ਕਰਕੇ ਚਿੰਤਤ ਹੋ ਗਿਆ ਤੇ ਰਣਜੀਤ ਸਿੰਘ ਦੇ ਖਜ਼ਾਨੇ ਜਿਹੜੇ ਹਨ ਉਹ ਰਾਮਨਗਰ ਤੇ ਸਿਆਲਕੋਟ ਵਿੱਚ ਸਨ, ਜਿੱਥੇ ਹੁਣ ਜਾਣਾ ਅਸੰਭਵ ਸੀ। ਸੋ ਉਸ ਸਮੇਂ ਉਹ ਬਿਲਕੁਲ ਖਾਲੀ ਸੀ। ਇੱਕ ਵਾਰ ਫੇਰ ਰਣਜੀਤ ਸਿੰਘ ਆਪਣੀ ਸੱਸ ਮਾਤਾ ਸਦਾ ਕੌਰ ਦੇ ਪੈਰੀਂ ਪੈ ਗਿਆ ਤੇ ਇਸ ਭਾਰੀ ਸਮੱਸਿਆ ਦਾ ਹੱਲ ਮੰਗਿਆ। ਰਾਣੀ ਨੇ ਰਣਜੀਤ ਸਿੰਘ ਨੂੰ ਹੌਸਲਾ ਤੇ ਭਰੋਸਾ ਦਿੱਤਾ, ਪਰ ਲੱਖਾਂ ਦੀ ਰਕਮ ਦੀ ਗੱਲ ਹੋਣ ਕਰਕੇ ਰਾਣੀ ਸਦਾ ਕੌਰ ਵੀ ਚਿੰਤਤ ਹੋ ਗਈ, ਪਰ ਅਕਾਲ ਪੁਰਖ ਨੇ ਭਲੀ ਕੀਤੀ। ਅਗਲੇ ਦਿਨ ਰਾਣੀ ਨੂੰ ਕਿਸੇ ਪਾਸਿਓਂ ਕਿਲ੍ਹੇ ਵਿੱਚ ਆਉਂਦਿਆਂ ਦੇਖ ਕੇ ਰਣਜੀਤ ਸਿੰਘ ਨੂੰ ਦੱਸਿਆ ਗਿਆ ਕਿ ਰਾਣੀ ਸਦਾ ਕੌਰ ਜੀ ਕਿਸੇ 100 ਸਾਲ ਦੇ ਬਜ਼ੁਰਗ ਨਾਲ ਕਿਲ੍ਹੇ ਵੱਲ ਆ ਰਹੇ ਹਨ। ਰਣਜੀਤ ਸਿੰਘ ਆਪਣੀ ਸੱਸ ਮਾਤਾ ਦੀ ਸਿਆਣਪ ਦਾ ਕਾਇਲ ਸੀ। ਉਸ ਦੇ ਚਿਹਰੇ ਤੇ ਫੇਰ ਇੱਕ ਚਮਕ ਜਿਹੀ ਆ ਗਈ। ਰਣਜੀਤ ਸਿੰਘ ਨੇ ਬੜੀ ਉਮੀਦ ਨਾਲ ਸਦਾ ਕੌਰ ਵੱਲ ਵੇਖਿਆ ਤੇ ਸਦਾ ਕੌਰ ਨੇ ਦੱਸਿਆ ਕਿ ਇਸ ਬਜ਼ੁਰਗ ਨੂੰ ਮੈਂ ਕੱਲ੍ਹ ਸਾਰਾ ਦਿਨ ਲੱਭਦੀ ਰਹੀ, ਇਸ ਨੂੰ ਮੀਰ ਮੰਨੂ ਦੇ ਦੱਬੇ ਹੋਏ ਖਜ਼ਾਨੇ ਬਾਰੇ ਪਤਾ ਹੈ। ਰਣਜੀਤ ਸਿੰਘ ਅਤੇ ਸਾਰੇ ਸਰਦਾਰਾਂ ਤੇ ਫੌਜੀਆਂ ਸਮੇਤ ਸਾਰੇ ਅਚੰਭਿਤ ਸਨ ਕਿ ਕੋਈ ਔਰਤ ਇੰਨੀ ਚਾਲਾਕ, ਬਹਾਦਰ ਤੇ ਸਿਆਣੀ ਵੀ ਹੋ ਸਕਦੀ ਹੈ। ਰਣਜੀਤ ਸਿੰਘ ਨੂੰ ਤਾਂ ਆਪ ਨੂੰ ਹੀ ਯਕੀਨ ਨਹੀਂ ਸੀ ਹੋ ਰਿਹਾ, ਪਰ ਉਸਨੇ ਰਾਣੀ ਸਦਾ ਕੌਰ ਦੇ ਪੈਰੀਂ ਹੱਥ ਲਾਏ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਉਸ ਬੁੱਢੇ ਆਦਮੀ ਨੇ ਕਿਲ੍ਹੇ ਦੇ ਇੱਕ ਕੋਨੇ ਤੇ ਦੱਬੇ ਖਜ਼ਾਨੇ ਨੂੰ ਪੁਟਵਾਇਆ, ਜਿਸ ਵਿੱਚੋਂ ਕਰੋੜਾਂ ਦਾ ਖਜ਼ਾਨਾ ਨਿਕਲਿਆ ਤੇ ਰਣਜੀਤ ਸਿੰਘ ਦੀ ਸਾਰੀ ਸਮੱਸਿਆ ਹੱਲ ਹੋ ਗਈ। ਹੁਣ ਪਿਛਲੇ ਬਕਾਏ ਸਮੇਤ ਦੋ-ਦੋ ਮਹੀਨੇ ਦੀਆਂ ਐਡਵਾਂਸ ਤਨਖਾਹਾਂ ਲੈ ਕੇ ਫੌਜੀਆਂ ਨੇ ਆਪਣੇ ਰਾਜੇ ਲਈ ਲੜਨ ਵਾਸਤੇ ਤਿਆਰੀਆਂ ਖਿੱਚ ਲਈਆਂ। ਪੈਸੇ ਦੀ ਗੱਲ ਤਾਂ ਹੋਰ, ਪੁਰਾਣੇ ਆਦਮੀਆਂ ਨੇ ਖੁਦਾਈ ਕਰਵਾ ਕੇ ਅੰਤਾਂ ਦਾ ਗੋਲਾ ਬਾਰੂਦ ਅਤੇ ਜੰਗੀ ਸਾਜ਼ੋ ਸਮਾਨ ਵੀ ਮੁਹੱਈਆ ਕਰਵਾਇਆ। ਸੋ ਸਰਦਾਰ ਰਣਜੀਤ ਸਿੰਘ ਵੱਲੋਂ ਉਹਨਾਂ ਬਜ਼ੁਰਗਾਂ ਨੂੰ ਵਿਸ਼ੇਸ਼ ਤੋਹਫੇ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਰਣਜੀਤ ਸਿੰਘ ਨੇ ਹੁਣ ਪੂਰੀਆਂ ਤਿਆਰੀਆਂ ਖਿੱਚ ਲਈਆਂ ਤੇ ਡਿਫੈਂਸ ਸਿਸਟਮ ਨੂੰ ਕਈ ਹਿੱਸੇ ਮਜ਼ਬੂਤ ਬਣਾਇਆ। ਇੱਥੇ ਹੀ ਬਸ ਨਹੀਂ, ਬਸੀਨ ਦੀ ਲੜਾਈ ਵਿੱਚ ਵੀ ਸਦਾ ਕੌਰ ਨੇ ਆਪਣੀ ਵਿਸ਼ਾਲ ਅਤੇ ਇੱਕ ਨਾਨਕਸ਼ਾਹੀ ਸਿੱਕੇ ਥੱਲੇ ਚੱਲਣ ਵਾਲੇ ਖਾਲਸਾ ਰਾਜ ਦੀ ਉਸਾਰੀ ਦੀ ਖਵਾਹਿਸ਼ ਨੂੰ ਪੂਰਾ ਕਰਨ ਵਾਸਤੇ ਆਪਣੀ ਬੁੱਧੀਮੱਤਾ ਨਾਲ ਫਿਰ ਇੱਕ ਵਾਰੀ ਦੁਸ਼ਮਣ ਫੌਜ ਨੂੰ ਰਣਜੀਤ ਸਿੰਘ ਨਾਲ ਰਲਾ ਦਿੱਤਾ ਤੇ ਰਣਜੀਤ ਸਿੰਘ ਦੀਆਂ ਭਾਰੀ ਖਾਲਸਾਈ ਫੌਜਾਂ ਹੁਣ ਦੂਣੀਆਂ ਚੌੜੀਆਂ ਹੋ ਕੇ ਜੈਕਾਰਿਆਂ ਦੀਆਂ ਗੂੰਜਾਂ ਨਾਲ ਲਾਹੌਰ ਦਾਖਲ ਹੋਈਆਂ। ਹੁਣ ਲਾਹੌਰ ਪੂਰੀ ਤਰ੍ਹਾਂ ਖਾਲਸਾਈ ਤਾਕਤ ਦੇ ਕੰਟਰੋਲ ਵਿੱਚ ਸੀ। ਰਣਜੀਤ ਸਿੰਘ ਨੂੰ ਹੁਣ ਕੋਈ ਬਾਹਰੀ ਖਤਰਾ ਵੀ ਰਤਾ ਵੀ ਡਰਾ ਨਹੀਂ ਸੀ ਰਿਹਾ, ਕਿਉਂਕਿ ਹੁਣ ਪੰਜ ਛੇ ਸਰਦਾਰਾਂ ਦੀ ਫੌਜਾਂ ਅਤੇ ਰਣਨੀਤਿਕ ਤਾਕਤਾਂ ਵਿਸ਼ਾਲ ਖਾਲਸੇ ਰਾਜ ਦੀ ਉਸਾਰੀ ਦੀਆਂ ਨੀਹਾਂ ਬਣ ਚੁੱਕੀਆਂ ਸਨ। ਰਾਣੀ ਸਦਾ ਕੌਰ ਨੇ ਹੁਣ ਆਪਣੇ ਜਵਾਈ ਨੂੰ ਲਾਹੌਰ ਦਾ ਮਹਾਰਾਜਾ ਬਣਾ ਕੇ ਬਟਾਲੇ ਪਰਤਣ ਦੀਆਂ ਤਿਆਰੀਆਂ ਕੀਤੀਆਂ। Maharaja ranjit singh ਤਾਂ ਹੁਣ ਉਸ ਨੂੰ ਦੇਵੀ ਮੰਨਣ ਲੱਗ ਪਿਆ ਸੀ। ਮੰਨੇ ਵੀ ਕਿਉਂ ਨਾ, ਅਸਲ ਵਿੱਚ ਰਣਜੀਤ ਸਿੰਘ ਦੀ ਕਿਸਮਤ ਨੂੰ ਰਾਣੀ ਨੇ ਹੀ ਚਮਕਾਇਆ ਸੀ। ਅਕਾਲ ਪੁਰਖ ਦੀ ਰਹਿਮਤ ਨਾਲ ਹੀ ਰਾਣੀ ਸਦਾ ਕੌਰ ਵਰਗੀ ਮਹਾਨ ਔਰਤ ਰਣਜੀਤ ਸਿੰਘ ਨੂੰ ਸੱਸ ਦੇ ਰੂਪ ਵਿੱਚ ਮਿਲੀ ਸੀ, ਜਿਸ ਦੀ ਸਿਆਣਪ ਤੋਂ ਬਿਨਾਂ ਰਣਜੀਤ ਸਿੰਘ ਕਦੇ ਵੀ ਲਾਹੌਰ ਦਾ ਤਖਤ ਮੱਲ ਨਹੀਂ ਸੀ ਸਕਦਾ। ਰਣਜੀਤ ਸਿੰਘ ਨੇ ਗੁਰੂ ਨਾਨਕ ਦੀ ਰਹਿਮਤਾਂ ਦੀ ਪੁੰਜ ਰਾਣੀ ਸਦਾ ਕੌਰ ਨਾਲ ਰਲ ਕੇ ਹੋਰ ਕਈ ਪ੍ਰਾਪਤੀਆਂ ਕੀਤੀਆਂ ਅਤੇ 11 ਅਪ੍ਰੈਲ 1801 ਨੂੰ ਮਹਾਰਾਜਾ ਦਾ ਖਿਤਾਬ ਹਾਸਲ ਕੀਤਾ। ਇੱਥੇ ਹੀ ਬਸ ਨਹੀਂ, ਸਗੋਂ ਅੰਮ੍ਰਿਤਸਰ, ਚਿਨੋਟ, ਕਸੂਰ, ਕਾਂਗੜਾ ਦੀਆਂ ਮੁਹਿੰਮਾਂ ਅਤੇ ਪਠਾਣੀ ਜ਼ੁਲਮ ਖਿਲਾਫ ਹਜ਼ਾਰਾ, ਅਟਕ ਅਤੇ ਹੋਰ ਕਈ ਲੜਾਈਆਂ ਵਿੱਚ ਵੀ ਰਾਣੀ ਸਦਾ ਕੌਰ ਨੇ ਰਣਜੀਤ ਸਿੰਘ ਦੇ ਮੋਢੇ ਨਾਲ ਮੋਢਾ ਜੋੜ ਕੇ ਜੰਗੀ ਜਰਨੈਲਾਂ ਦੀ ਤਰ੍ਹਾਂ ਖਾਲਸਾਈ ਫੌਜਾਂ ਦੀ ਅਗਵਾਈ ਕੀਤੀ। ਪਰ ਅੱਗੇ ਜਾ ਕੇ ਇਹਨਾਂ ਦੀ ਆਪਸ ਵਿੱਚ ਵਿਗੜ ਗਈ। ਗੱਲ ਇਸ ਤਰ੍ਹਾਂ ਹੈ ਕਿ ਸਦਾ ਕੌਰ ਆਪਣੇ ਦੋਹਤੇ ਨੂੰ ਖਾਲਸਾ ਰਾਜ ਦਾ ਵਾਰਸ ਬਣਾਉਣਾ ਚਾਹੁੰਦੀ ਸੀ, ਪਰ ਮਹਿਤਾਬ ਕੌਰ ਦੀ ਕੁੱਖੋਂ ਜਨਮਿਆ ਈਸ਼ਰ ਸਿੰਘ ਬਚਪਨ ਵਿੱਚ ਹੀ ਚੜ੍ਹਾਈ ਕਰ ਗਿਆ। ਪਰ 1807 ਤਾਰਾ ਸਿੰਘ ਘੈਬਾ, ਜੋ ਇੱਕ ਮਹਾਨ sikh ਜਰਨੈਲ ਸਨ, ਉਹਨਾਂ ਦੇ ਇਲਾਕਿਆਂ ਨੂੰ ਖਾਲਸਾ ਰਾਜ ਵਿੱਚ ਰਲਾਉਣ ਦੀ ਮੁਹਿੰਮ ਤੋਂ ਵਾਪਸ ਆਉਂਦਿਆਂ ਰਾਣੀ ਸਦਾ ਕੌਰ ਨੇ ਆਪਣੀ ਧੀ ਦੇ ਕੁੱਖੋਂ ਜਨਮੇ ਜੁੜਵਾ ਭੁਜੰਗੀ ਸ਼ੇਰ ਸਿੰਘ ਅਤੇ ਤਾਰਾ ਸਿੰਘ ਰਣਜੀਤ ਸਿੰਘ ਨੂੰ ਭੇਟ ਕੀਤੇ। ਪਰ ਰਣਜੀਤ ਸਿੰਘ ਨੇ ਪਹਿਲਾਂ ਹੀ ਦੂਸਰਾ ਵਿਆਹ ਕਰਾ ਲਿਆ ਸੀ ਤੇ ਉਸ ਸਿੰਘਣੀ ਦੀ ਕੁੱਖੋਂ ਜਨਮੇ ਪੁੱਤਰ ਨੂੰ ਹੀ ਵਾਰਸ ਮੰਨਿਆ ਗਿਆ। ਇਸ ਕਰਕੇ ਰਾਣੀ ਸਦਾ ਕੌਰ ਦੀਆਂ ਆਸਾਂ ਤੇ ਖਰਾ ਨਾ ਉਤਰਨ ਕਰਕੇ ਜਵਾਈ ਅਤੇ ਸੱਸ ਦੇ ਰਿਸ਼ਤੇ ਵਿੱਚ ਖਟਾਸ ਪੈਦਾ ਹੋ ਗਈ। ਇਹਨਾਂ ਇਤਿਹਾਸਕ ਘਟਨਾਵਾਂ ਬਾਰੇ ਵੀ sikh ਇਤਿਹਾਸਕਾਰਾਂ ਦਾ ਮਤਭੇਦ ਹੈ। ਕੋਈ ਕਹਿੰਦਾ ਹੈ ਕਿ maharaja ranjit singh ਜਦੋਂ ਦੇਖਦਾ ਹੈ ਕਿ 1812 ਵਿੱਚ ਹੋਏ ਖਾਲਸਾ ਰਾਜ ਦੇ ਵਾਰਸ ਦੇ ਵਿਆਹ ਵਿੱਚ ਸਦਾ ਕੌਰ ਨਾ ਤੇ ਆਪ ਆਈ ਅਤੇ ਨਾ ਹੀ ਦੋਹਤਿਆਂ ਨੂੰ ਭੇਜਿਆ, ਤਾਂ ਰਣਜੀਤ ਸਿੰਘ ਨੇ ਘਨੱਈਆ ਦੇ ਕਈ ਇਲਾਕੇ ਖਾਲਸਾ ਰਾਜ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਆਪਣੇ ਕਬਜ਼ੇ ਵਿੱਚ ਕਰ ਲਏ, ਕਿਉਂਕਿ ਮਹਾਰਾਣੀ ਸਦਾ ਕੌਰ ਨੇ ਮੈਕਾਲਫ ਤੇ ਆਕਟਰਲੋਨੀ ਨੂੰ ਆਪਣੇ ਨਾਲ ਰਲਾਇਆ ਹੋਇਆ ਸੀ। ਆਪਣੀ ਸੁਤੰਤਰਤਾ ਕਾਇਮ ਰੱਖਣ ਵਾਸਤੇ ਤੇ ਰਣਜੀਤ ਸਿੰਘ ਨੂੰ ਆਪਣਾ ਰਾਜ ਕਿਸੇ ਕੀਮਤ ਤੇ ਵੀ ਨਾ ਦੇਣ ਲਈ ਰਾਣੀ ਨੇ ਐਸਾ ਕੀਤਾ ਸੀ। ਰਣਜੀਤ ਸਿੰਘ ਇੱਕ ਮੁਹਿੰਮ ਵਿੱਚ ਅੰਗਰੇਜ਼ਾਂ ਦੀ ਘੁਸਪੈਠ ਕਰਕੇ ਕਾਮਯਾਬ ਨਾ ਹੋ ਸਕਿਆ। ਇਸ ਗੱਲ ਦਾ ਗੁੱਸਾ ਉਸਨੇ ਆਪਣੀ ਸੱਸ ਨੂੰ ਕੈਦ ਕਰਕੇ ਤਸੀਹੇ ਦੇ ਕੇ ਮਾਰ ਕੇ ਕੱਢਿਆ। ਪਰ ਜਰਾ ਸੋਚੋ, ਦੁਸ਼ਮਣ ਦੇ ਪੁੱਤਰਾਂ ਨੂੰ ਚਲਦੀ ਜੰਗ ਵਿੱਚ ਜੱਫੀਆਂ ਪਾ ਕੇ ਜਗੀਰਾਂ ਦੇਣ ਵਾਲਾ ਆਪਣੀ ਸੱਸ ਮਾਤਾ ਨਾਲ ਐਸਾ ਕਰੇਗਾ?
ਜਿਸ ਕਰਕੇ ਉਹ ਸ਼ੇਰੇ ਪੰਜਾਬ ਕਹਾਇਆ। ਸਾਰੇ ਇਤਿਹਾਸਕਾਰਾਂ ਦੇ ਸਿਰਮੌਰ ਪ੍ਰੇਮ ਸਿੰਘ ਹੋਤੀ ਮਰਦਾਨ ਨੇ ਨਿਰਣਾ ਦਿੱਤਾ ਹੈ ਕਿ ਭਾਵੇਂ ਇਹ ਗੱਲ ਦੋਹਾਂ ਦੇ ਮਨਾਂ ਵਿੱਚ ਸੀ, ਪਰ ਰਣਜੀਤ ਸਿੰਘ ਉਸ ਨੂੰ ਹਾਲੇ ਵੀ ਦੇਵੀ ਅਤੇ ਰਾਣੀ ਸਦਾ ਕੌਰ ਉਸ ਨੂੰ ਹਾਲੇ ਵੀ ਆਪਣਾ ਪੁੱਤ ਸਮਝ ਕੇ ਇੱਕ ਦੂਜੇ ਦਾ ਸਤਿਕਾਰ ਕਰਦੇ ਸਨ। ਪ੍ਰੇਮ ਸਿੰਘ ਜੀ ਅਨੁਸਾਰ ਰਾਣੀ ਸਦਾ ਕੌਰ ਨੇ ਭਾਵੇਂ ਜੰਗੀ ਮੁਹਿੰਮਾਂ ਵਿੱਚ ਜਾਣਾ ਛੱਡ ਦਿੱਤਾ ਸੀ, ਪਰ ਉਹਨਾਂ ਦਾ ਆਖਰੀ ਸਮਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਦੀ ਸੇਵਾ ਕੀਤਿਆਂ ਸਫਲਾ ਹੋਇਆ। ਅੰਤ ਨੂੰ ਇਹ ਮਹਾਨ ਔਰਤ, ਖਾਲਸਾ ਰਾਜ ਦੀ ਨੀਹਾਂ ਧਰਨ ਵਾਲੀ ਰਾਣੀ ਸਦਾ ਕੌਰ ਦਸੰਬਰ 1832 ਨੂੰ ਗੁਰੂ ਚਰਨਾਂ ਵਿੱਚ ਜਾ ਵਿਰਾਜੀ। ਸੋ ਗੁਰੂ ਪਿਆਰਿਓ, ਭੁੱਲਾਂ ਚੁੱਕਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।